ਰੁੱਖ ਲਗਾਉ ਮੁਹਿੰਮ ਚਲਾਈ ਜਾ ਰਹੀ ਹੈ। ਵਿੱਤ ਮੰਤਰੀ ਹਰਪਾਲ ਚੀਮਾ ਨੇ ਅੰਮ੍ਰਿਤਸਰ ਦੇ ਮਾਨਾਵਾਲਾ ਛਿਆਹਠ ਕੇਵੀ ਸਬਸਟੇਸ਼ਨ ਵਿੱਚ ਰੁੱਖ ਲਗਾਉਣ ਦੀ ਸ਼ੁਰੂਆਤ ਕੀਤੀ ਹੈ। ਇਸ ਮੌਕੇ ਤੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਵੀ ਮੌਜੂਦ ਰਹੇ।
ਛਿਆਹਠ ਕੇ ਵੀ ਸਟੇਸ਼ਨ ਮਾਨਾਵਾਲਾ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਜਿਹੜੀ ਮੁਹਿੰਮ Punjab ਸਰਕਾਰ ਦੀ ਚੱਲ ਰਹੀ ਆ ਵੱਧ ਤੋਂ ਵੱਧ ਰੁੱਖ ਲਗਾਉਣ ਦੀ, ਪਲਾਂਟੇਸ਼ਨ ਕਰਨ ਦੀ, ਉਹਦੇ ਤਹਿਤ ਅਸੀਂ ਅੱਜ ਇਸ ਸਬ ਸਟੇਸ਼ਨ ਦੇ ਉੱਤੇ ਜਿਹੜਾ ਹੈ ਬੂਟੇ ਲਗਾਏ ਨੇ। ਸਾਡੇ ਮਾਨਯੋਗ ਮੰਤਰੀ, ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਜੀ ਚੀਮਾ ਸਾਹਿਬ, ਉਹ ਖਾਸ ਤੌਰ ਤੇ ਸਾਡੇ ਨਾਲ ਇੱਥੇ ਪਹੁੰਚੇ ਨੇ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੀ ਇੱਕ ਛੋਟੀ ਜਿਹੀ ਉਪਰਾਲੇ ਦੇ ਵਿੱਚ ਟਾਈਮ ਕੱਢ ਕੇ ਯੋਗਦਾਨ ਪਾਇਆ। ਸੋ ਮੈਂ Punjab ਦੇ ਲੋਕਾਂ ਨੂੰ ਇਹ ਵੀ ਅਪੀਲ ਕਰੂੰਗਾ ਕਿ ਜ਼ਿੰਦਗੀ ਜਿਹੜੀ ਆ ਇਹ ਦਰਖਤਾਂ ਤੇ ਹੀ ਆ, ਆਪਾਂ ਵੱਧ ਤੋਂ ਵੱਧ ਦਰਖਤ ਲਗਾਈਏ, ਆਪਣੀ ਆਉਣ ਵਾਲੀ ਪੀੜ੍ਹੀ ਜਿਹੜੀ ਆ ਉਹਨੂੰ ਬਚਾਈਏ। ਅਸੀਂ ਪੀ ਐਸ ਪੀ ਸੀ ਐਲ ਦੇ ਵਿੱਚ ਵੀ ਜਿੱਥੇ ਜਿੱਥੇ ਵੀ ਸਾਡੇ ਕੋਲ ਸਬ ਸਟੇਸ਼ਨ ਨੇ, ਉੱਥੇ ਹਰ ਜਗ੍ਹਾ ਤੇ ਅਸੀਂ ਜਿਹੜੇ ਰੁੱਖ ਲਾਉਣ ਦੀ ਮੁਹਿੰਮ ਜਿਹੜੀ ਆ ਪੂਰੇ Punjab ਦੇ ਵਿੱਚ ਸ਼ੁਰੂ ਕੀਤੀ ਗਈ ਹੈ। ਪਿੱਛੇ ਅਸੀਂ ਪਟਿਆਲੇ ਦੇ ਵਿੱਚ ਜਿਹੜੇ ਆ ਸੱਤ ਸੋਲਰ ਟਰੀ ਵੀ ਲਗਾਏ ਸੀਗੇ, ਜਿਹਦਾ ਮਕਸਦ ਇਹ ਹੀ ਸੀਗਾ ਕਿ ਦਰਖਤ ਦੀ ਤਰ੍ਹਾਂ ਇੱਕ ਸੋਲਰ ਪਲਾਂਟ ਲਗਾਇਆ ਜਾਵੇ, ਉਸ ਤੋਂ ਸਾਨੂੰ ਬਿਜਲੀ ਜਿਹੜੀ ਆ ਉਹ ਵੀ ਮਿਲੀ, ਪਲੱਸ ਸਾਡਾ ਵਾਤਾਵਰਨ ਵੀ ਦੂਸ਼ਿਤ ਹੋਣ ਤੋਂ ਜਿਹੜਾ ਬਚਦਾ। ਅਸੀਂ ਗ੍ਰੀਨ ਐਨਰਜੀ ਵੱਲ ਜਿਹੜਾ ਆ ਉਹ ਵਧ ਰਹੇ ਹਾਂ। ਸੋ ਜਿਹੜੇ ਅਸੀਂ ਸੱਤ ਸੋਲਰ ਪਲਾਂਟ, ਸੋਲਰ ਟਰੀ ਲਗਾਏ ਸੀਗੇ, ਉਹਦੀ ਇੰਨੀ ਜਿਹੜੀ ਸੁਸਾਇਟੀ ਨੂੰ ਫਾਇਦਾ ਹੋਊਗਾ ਕਿ ਲਗਭਗ ਇੱਕ ਹਜ਼ਾਰ ਮੈਚਿਓਰ ਦਰਖਤ ਜਿਹੜਾ ਆ ਉਹਨਾਂ ਹੀ ਜਿੰਨੀ ਕਾਰਬਨ ਡਾਈਆਕਸਾਈਡ ਅਬਜ਼ੌਰਬ ਕਰਨੀ ਹੁੰਦੀ ਆ, ਉਹ ਉੱਥੇ ਹੀ ਹੋਣੀ ਕਾਰਬਨ ਡਾਈਆਕਸਾਈਡ ਜਿਹੜੀ ਆ ਉਹ ਉਹਨਾਂ ਸੋਲਰ ਟਰੀਜ਼ ਤੋਂ ਹੀ ਸਾਨੂੰ ਉਹਦਾ ਜਿਹੜਾ ਉਹ ਫਾਇਦਾ ਹੋ ਜਾਊਗਾ। ਸੋ ਮੈਂ ਸਾਰੇ ਪੀ ਐਸ ਪੀ ਸੀ ਐਲ ਦੇ ਆਪਣੇ ਅਧਿਕਾਰੀ ਸਾਹਿਬਾਨ ਦਾ, ਚੀਫ ਸਾਹਿਬ ਸਾਡੇ ਕੋਲ ਆਏ ਨੇ, ਐਸਈ ਸਾਹਿਬ ਆਏ ਨੇ, ਐਕਸੀਅਨ ਸਾਹਿਬ, ਜਿੰਨਾ ਅਮਲਾ ਹੈ ਪੀ ਐਸ ਪੀ ਸੀ ਐਲ ਦਾ, ਸਾਰਿਆਂ ਨੂੰ ਵਧਾਈ ਵੀ ਦਿੰਦਾ ਹੈ ਕਿ ਉਹਨਾਂ ਨੇ ਇਹ ਮੁਹਿੰਮ ਜਿਹੜੀ ਆ ਉਹ ਸ਼ੁਰੂ ਕੀਤੀ ਆ, ਔਰ ਮੈਂ ਚਾਹੂੰਗਾ ਕਿ ਅਗਲੇ ਸਮੇਂ ਦੇ ਵਿੱਚ ਵੀ ਇਹ ਮੁਹਿੰਮ ਇਸ ਤਰ੍ਹਾਂ ਜਿਹੜੀ ਚੱਲਦੀ ਰਹੇ। ਅੱਜ ਕੱਲ੍ਹ ਮੌਨਸੂਨ ਦਾ ਸਮਾਂ ਹੈ, ਜਿਹੜਾ ਵੀ ਅਸੀਂ ਦਰਖਤ ਲਗਾਵਾਂਗੇ ਉਹਦਾ ਚੱਲਣ ਦਾ, ਤੁਰਨ ਦੀ ਸੰਭਾਵਨਾ ਜਿਹੜੀ ਆ ਉਹ ਬਹੁਤ ਵੱਧ ਜਾਂਦੀ ਆ। ਸੋ ਦਰਖਤ ਲਗਾ ਕੇ ਸਾਨੂੰ ਇਹਦੀ ਪਾਲਣਾ ਪੋਸ਼ਣਾ ਜਿਹੜੀ ਆ ਉਹ ਵੀ ਪੂਰੀ ਕਰਨੀ ਚਾਹੀਦੀ ਹੈ ਤਾਂ ਕਿ ਮਨੁੱਖਤਾ ਜਿਹੜੀ ਆ ਉਹ ਬਚ ਸਕੇ। ਮੈਂ ਆਪਣੇ ਮਾਨਯੋਗ ਮੰਤਰੀ ਸਰਦਾਰ ਹਰਪਾਲ ਸਿੰਘ ਜੀ ਚੀਮਾ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਵੀ ਇਸ ਮੌਕੇ ਤੇ ਸਾਡੇ ਪੀ ਐਸ ਪੀ ਸੀ ਐਲ ਦੇ ਕੀਤੇ ਇਸ ਉਪਰਾਲੇ ਬਾਰੇ ਚੰਦ ਸ਼ਬਦ ਕਹਿਣ।
ਸਭ ਤੋਂ ਪਹਿਲਾਂ ਮੈਂ ਮਾਨਾਵਾਲਾ ਸਬ ਸਟੇਸ਼ਨ ਪੀਐਸਪੀਸੀਐਲ ਦੇ ਸਾਰੇ ਅਧਿਕਾਰੀਗਣ ਦਾ ਧੰਨਵਾਦ ਕਰਨਾ ਚਾਹਾਂਗਾ ਔਰ ਖਾਸ ਤੌਰ ਤੇ ਸਾਡੇ ਮਾਨਯੋਗ ਮਿਨਿਸਟਰ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ ਦਾ ਧੰਨਵਾਦ ਕਿ ਉਹਨਾਂ ਨੇ ਬਹੁਤ ਹੀ ਵਿਸ਼ੇਸ਼ ਉਪਰਾਲਾ ਕਰ ਰਹੇ ਨੇ, ਖਾਸ ਕਰਕੇ ਜਿਹੜਾ Punjab ਸਰਕਾਰ ਨੇ ਸ਼ੁਰੂ ਕੀਤਾ ਹੈਗਾ ਰੁੱਖ ਲਗਾਓ ਵਾਤਾਵਰਨ ਬਚਾਓ, ਰੁੱਖ ਲਗਾਓ ਜ਼ਿੰਦਗੀ ਨੂੰ ਜਿਹੜਾ ਅੱਗੇ ਵਧਾਓ, ਇਹ ਬਹੁਤ ਵੱਡਾ ਉਪਰਾਲਾ ਹੈਗਾ। ਕਿਉਂਕਿ ਜਿਸ ਤਰ੍ਹਾਂ ਵਾਤਾਵਰਨ ਜਿਹੜਾ ਹੈਗਾ ਆਪਣਾ ਤੇਜ਼ੀ ਦੇ ਨਾਲ ਟੈਂਪਰੇਚਰ ਸੰਤਾਲੀ ਡਿਗਰੀ, ਅੜਤਾਲੀ ਡਿਗਰੀ, ਪੰਜਾਹ ਡਿਗਰੀ ਨੂੰ ਟੱਚ ਕਰ ਰਿਹਾ, ਇਹ ਮੈਂ ਸਮਝਦਾ ਮਨੁੱਖੀ ਜ਼ਿੰਦਗੀ ਲਈ ਬਹੁਤ ਹੀ ਖਤਰਨਾਕ ਆ। ਜੇਕਰ ਅਸੀਂ ਆਪਣੀ ਮਨੁੱਖੀ ਜ਼ਿੰਦਗੀ ਨੂੰ ਅੱਗੇ ਬਚਾਉਣਾ ਚਾਹੁੰਦੇ ਆ, ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ, ਔਰ ਮੈਂ ਸਮਝਦਾ ਸਾਡਾ ਫਰਜ਼ ਆ ਸਾਡਾ ਫਰਜ਼ ਆ, ਸਾਨੂੰ ਸਾਡੇ ਬਜ਼ੁਰਗਾਂ ਨੇ ਪੜ੍ਹਾ ਲਿਖਾ ਕੇ ਇੱਥੇ ਤੱਕ ਪਹੁੰਚਾਇਆ ਗਿਆ ਔਰ ਸਾਡਾ ਫਰਜ਼ ਬਣਦਾ ਕਿ ਅਸੀਂ ਵਾਤਾਵਰਨ ਬਚਾਈਏ ਔਰ ਵੱਧ ਤੋਂ ਵੱਧ ਰੁੱਖ ਜਿਹੜੇ ਉਹ ਲਾਈਏ। ਜਿੰਨੇ ਵੱਧ ਤੋਂ ਵੱਧ ਰੁੱਖ ਲੱਗੇ ਹੋਣਗੇ, ਉਨੇ ਹੀ ਮੈਂ ਸਮਝਦਾ ਧਰਤੀ ਦਾ ਵਾਤਾਵਰਨ ਅੱਛਾ ਹੋਊਗਾ, ਉਨੀਆਂ ਬਿਮਾਰੀਆਂ ਜਿਹੜੀਆਂ ਘੱਟ ਹੋਣਗੀਆਂ, ਕਿਉਂਕਿ ਅੱਜ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਨੇ, ਚਮੜੀ ਦੇ ਰੋਗ, ਹੋਰ ਬਹੁਤ ਸਾਰੇ ਸਾਹ ਨਾਲ ਸੰਬੰਧਿਤ ਰੋਗ ਜਿਹੜੇ ਨੇ ਕਿ ਉਹ ਇਸ ਗੱਲ ਕਰਕੇ ਲੱਗ ਰਹੇ ਨੇ ਕਿ ਅਸੀਂ ਰੁੱਖ ਜਿਹੜੇ ਨੇਗੇ, ਦਰਖਤ ਜਿਹੜੇ ਹੈਗੇ ਨੇ, ਟਰੀਜ਼ ਜਿਹੜੇ ਨੇ, ਉਹਨੂੰ ਲਗਾਤਾਰ ਕੱਟ ਰਹੇ ਹਾਂ। ਪਰ ਮੇਰੀ ਸਾਰਿਆਂ ਨੂੰ, Punjab ਵਾਸੀਆਂ ਨੂੰ ਇਹੀ ਅਪੀਲ ਆ ਕਿ ਵੱਧ ਤੋਂ ਵੱਧ ਰੁੱਖ ਲਗਾਓ, ਕਿਉਂਕਿ ਰੁੱਖ ਲਾਉਣ ਦਾ ਸੀਜ਼ਨ ਆ। ਇਸ ਸੀਜ਼ਨ ਦੇ ਅੰਦਰ, ਮਾਨਸੂਨ ਸੀਜ਼ਨ ਦੇ ਅੰਦਰ ਰੁੱਖ ਜਿੰਨੇ ਲਾਓਗੇ ਉਨੇ ਹੀ ਜ਼ਿਆਦਾ ਵਧਣਗੇ, ਫੁੱਲਣਗੇ ਔਰ ਸਾਨੂੰ ਜਿਹੜਾ ਉਹ ਆਕਸੀਜਨ ਛੱਡਣਗੇ, ਸਾਡੀ ਜਿਹੜੀ ਜ਼ਿੰਦਗੀ ਆ ਹੋਰ ਸੁਖਾਲੀ ਬਣਾਉਣਗੇ। ਔਰ ਸਾਡਾ ਸਾਰਿਆਂ ਦਾ ਧਰਮ ਬਣਦਾ, ਫਰਜ਼ ਬਣਦਾ ਕਿ ਅਸੀਂ ਆਪਣੀ ਆਉਣ ਵਾਲੀ ਸੁਸਾਇਟੀ ਦੇ ਲਈ, ਆਉਣ ਵਾਲੀ ਪੀੜ੍ਹੀਆਂ ਦੇ ਲਈ ਆਪਣਾ ਯੋਗਦਾਨ ਪਾਈਏ ਔਰ ਵੱਧ ਤੋਂ ਵੱਧ ਜਿਹੜਾ ਰੁੱਖ ਲਾਈਏ। ਸੋ ਮੈਂ ਇੱਕ ਵਾਰ ਫੇਰ ਪੀਐਸਪੀਸੀਐਲ ਦੇ ਸਾਰੇ ਕਰਮਚਾਰੀਗਣ ਦਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਖਾਸ ਕਰਕੇ ਸਾਡੇ ਮੰਤਰੀ ਸਾਹਿਬ ਦਾ ਬਹੁਤ ਬਹੁਤ ਸ਼ੁਕਰੀਆ।